ਪਿਛਲੇ ਦਿਨੀ ਜਿਹੜੇ ਕਾਫੀ ਲੋਕਾਂ ਦੇ ਜਿਹੜੇ ਮੋਬਾਈਲ ਕੀਮਤੀ ਮੋਬਾਈਲ ਗੁੰਮ ਹੋਏ ਸੀ ਜਿਨ੍ਹਾਂ ਨੂੰ ਸਾਡੇ ਕਿਸ਼ਮਾ ਮੈਡਮ ਆਈਟੀ ਅਫਸਰ ਨੇ ਇਹਨਾਂ ਨੇ ਸੀਆਈਆਰ ਕੋਟਰ ਤੇ ਟ੍ਰੇਸ ਕਰਕੇ ਜਿਹੜੇ ਗੁੰਮਸ਼ਦਾ ਜਿਹੜੇ ਫੋਨ ਨੇ ਬਰਾਬਦ ਕੀਤੇ ਨੇ ਇਸ ਟਾਈਮ ਜਿਹੜੇ 8 ਫੋਨ ਅਸੀਂ ਜਿਹੜੇ ਲੱਭ ਕੇ ਲੋਕਾਂ ਨੂੰ ਦਿੱਤੇ ਕੀਮਤੀ ਫੋਨ ਨੇ ਕੀਮਤੀ ਡਾਟਾ ਉਹਨਾਂ ਵਿੱਚ ਫੀਡਾ ਉਹਨਾਂ ਦਾ ਇਸ ਤੋਂ ਪਹਿਲਾਂ ਅਸੀਂ 43 ਫੋਨ ਜਿਹੜੇ ਗੁੰਮਸ਼ਦਾ ਹੀ ਲੱਭ ਕੇ ਜਿਹੜੇ ਅਸਲ ਵਾਰਸਾਂ ਦੇ حوالے ਕੀਤੇ ਆ ਅੱਜ ਉਸੇ ਲੜੀ ਤਹਿਤ ਅਸੀਂ 8 ਹੋਰ ਫੋਨ ਟ੍ਰੇਸ ਕਰਕੇ ਇਹਨਾਂ ਦੇ ਵਾਸਤੇ ਹਵਾਲੇ ਕਰ ਰਹੇ ਆ ਜੀ ਕਿਉਂਕਿ ਜਦੋਂ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਕਿ ਇੱਕ ਤਾਂ ਕੀਮਤੀ ਫੋਨ ਹੁੰਦਾ ਹੈ ਇੱਕ ਉਹਨਾਂ ਦਾ ਡਾਟਾ ਬਹੁਤ ਵਿੱਚ ਹੁੰਦਾ ਵਾ ਇਸ ਕਰਕੇ ਮੇਰੇ ਨਾਲ ਜਿੰਨੇ ਵੀ ਖੜੇ ਇਹਨਾਂ ਨੂੰ ਅੱਜ ਅਸੀਂ ਫੋਨ ਲੱਭ ਕੇ ਦਿੰਦੇ ਆ ਪੰਜਾਬ ਪੁਲਿਸ ਵੱਲੋਂ ਇਸੇ ਤਰ੍ਹਾਂ ਜਿਹੜੀ ਪਬਲਿਕ ਦੀ ਹੈਲਪ ਕੀਤੀ ਜਾਂਦੀ ਰਹੇਗੀ ਹਾਂਜੀ ਸਤਿ ਸ੍ਰੀ ਅਕਾਲ ਜੀ ਜੀ ਮੇਰਾ ਨਾਮ ਵਿਸ਼ਾਲ ਕੁਮਾਰ ਹੈਗਾ ਜੀ ਮੇਰਾ ਕੁਝ ਦਿਨ ਪਹਿਲਾਂ ਇੱਕ ਮਹੀਨੇ ਤੋਂ ਪਹਿਲਾਂ ਮੇਰਾ ਫੋਨ ਗਵਾਚਿਆ ਸੀਗਾ ਤੇ ਮੈਂ ਆਪਣੇ ਕਮਿਸ਼ਨਰ ਸਰ ਪੁਲਰ ਸਾਹਿਬ ਜੀ ਰੰਦਾ ਤੇ ਆਪਣੇ ਡੀਪੀ ਸਾਹਿਬ ਰੰਦਾ ਛਿਵਦਰਸ਼ਨ ਸਿੰਘ ਜੀ ਰੰਦਾ ਬਹੁਤ ਬਹੁਤ ਧੰਨਵਾਦ ਹੈ ਕਹੀਂ ਜਿਹੜਾ ਬਹੁਤ ਜਲਦੀ ਹੈ ਰਿਕਵਰ ਹੋਇਆ ਜੇ ਫੋਨ 1 ਮਹੀਨੇ ਤੋਂ ਪਹਿਲਾਂ ਫੋਨ ਸਾਡਾ ਰਿਕਵਰ ਹੋਇਆ ਜੇ ਮੈਂ ਪੂਰੀ ਪੰਜਾਬ ਪੁਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ